ਨਿਊਯਾਰਕ ਪੁਲਿਸ ਕਮਿਸ਼ਨਰ ਰਮੇਸ਼ਸ ਦਾਗਵਰਕੀ ਸਿੰਪਲ ਸਰਬ ਉਹਨਾਂ ਦੇ ਹਦਾਇਤਾਂ ਅਨੁਸਾਰ ਇੱਕ ਪੀਐਸ ਸਦਰ ਨੇ ਅੰਡਰ ਦ ਲੀਡਰਸ਼ਿਪ ਆਫ 3 ਹਰਿੰਦਰ ਸਿੰਘ ਐਸਐਚਓ ਤੇ ਏਐਸਪੀ ਨੌਟ ਸ਼੍ਰੀ ਰੇਸ਼ਪੋਲਾ ਜੀ ਇਹਨਾਂ ਨੇ ਇੱਕ ਮਰਡਰ ਟ੍ਰੇਸ ਮਰਡਰ ਕੇਸ ਐਕਟ੍ਰੀਸ ਕੀਤਾ ਜਿਹੜਾ ਕਿ ਐਫਆਈਆਰ ਨੰਬਰ 48 ਹੈ ਡੇਟਡ 13 4 2025 ਅੰਡਰ ਸੈਕਸ਼ਨ 103 10 612373 253 190 91 3 बीएनएस ते आमजक तहत इदेच लोकल पुलिस ने 3 बंदे रेस्ट ਕੀਤੇ ਐ ਅਮਰਪ੍ਰੀਤ ਸਿੰਘ ਅਲਾਈਸ ਬਬਲੂ ਆਕਾਸ਼ ਦੀਪ ਸਿੰਘ ਅਲਾਈਸ ਕਸੀ ਤੇ ਸ਼ੇਰਾ son of ਜਨਕਰਾਜ ਇਹਨਾਂ ਨੇ ਬੇਸਿਕਲੀ 12 ਤਰੀਕ 12 اپریل 2025 ਨੂੰ ਇੱਕ ਮਰਡਰ ਕੀਤਾ ਸੀਗਾ ਰਾਤ ਦੇ 11 ਵਜੇ ਲੱਗੇ ਤੱਕ ਉਹ ਡਿਸੀਜ਼ ਦਾ ਨਾਮ ਹੈ ਅਰਨਵ ਸਿੰਘ ਲਾਇਸ ਲਵ ਇਹ ਬੇਸਿਕਲੀ ਜਿਹੜਾ ਲਵ ਹੈ ਉਹਦਾ ਤੇ ਹਰਸ਼ਵੀਰ ਦਾ ਤਕਰੀਬਨ 1 April ਦੇ ਲੱਗੇ ਤੱਕ ਝਗੜਾ ਹੋਇਆ ਸੀ ਤੇ ਹਰਸ਼ਪ੍ਰੀਤ ਨੇ ਆਪਣੇ ਚਾਚੇ ਨੂੰ ਬਬਲੂ ਨੂੰ ਇਸ ਝਗੜੇ ਬਾਰੇ ਦੱਸਿਆ ਤੇ ਜਿਹੜਾ ਬਬਲੂ ਹੈ ਉਹਨੇ ਆਪਣੇ ਯਾਰ ਦੋਸਤ ਇਕੱਠੇ ਕੀਤੇ ਉਹਦੇ ਮਗਰ ਲੱਗਿਆ ਜਿਹੜਾ ਡਿਸੀਜ਼ਡ ਹੈ ਲਵ ਤੇ ਜਦੋਂ ਉਹਦੇ ਮਗਰ ਲੱਗੇ ਇਹਨਾਂ ਨੇ 12 ਤਰੀਕ ਨੂੰ ਰੈਕੀ ਰੋਕੀ ਕੀਤੀ ਪ੍ਰੋਪਰ ਤੇ ਜਦੋਂ ਰੈਕੀ ਕਰਨ ਤੋਂ ਬਾਅਦ ਦਿਨੇ ਇਹਨਾਂ ਨੇ ਰੈਕੀ ਕੀਤੀ ਤੇ ਰਾਤੀ 11 ਵਜੇ ਇਹਨੂੰ ਲਵ ਨੂੰ ਇਹਨਾਂ ਨੇ ਗੋਲੀਆਂ ਮਾਰ ਕੇ ਦਾ ਕਤਲ ਕਰਤਾ ਤੇ ਜਿਵੇਂ ਹੀ ਲੋਕਲ ਪੁਲਿਸ ਨੂੰ ਪਤਾ ਚੱਲਿਆ ਤੇ ਸ਼੍ਰੀ ਰਿਸ਼ਭ ਭੋਲਾ ਜੀ ਨੇ ਟੀਮਸ ਬਣਾਈ ਤੇ ਵੱਖ-ਵੱਖ ਥਾਵਾਂ ਤੇ ਭੇਜੀਆਂ ਤੇ ਉਹਦੇ ਵਿੱਚ ਸਾਨੂੰ ਆ ਨਾ ਬੜਕ ਤਿੰਨ ਦੋਸ਼ੀ ਅਸੀਂ ਰੈਸਟ ਕੀਤੇ ਹੈ ਤੇ ਜਿਹੜੇ ਤਿੰਨ ਦੋਸ਼ੀ ਨੇ ਇਹ ਬੇਸਿਕਲੀ ਆ ਆਪਸ ਵਿੱਚ ਇੱਕ ਦੂਸਰੇ ਨੂੰ ਜਾਣਨ ਵਾਲੀ ਹੈਗੇ ਹੈ ਤੇ ਜਿਹੜਾ ਕੱਸੀ ਹੈ ਇਹਦੇ ਕੋਲੋਂ ਸਾਨੂੰ ਮੋਟਰਸਾਈਕਲ ਮਿਲਿਆ ਤੇ ਜਿਹੜਾ ਸ਼ੇਰਾ ਹੈ ਇਹਦੇ ਕੋਲੋਂ ਸਾਨੂੰ ਇੱਕ ਪੁਆਇੰਟ ਤੀਬੋਰ ਤੇ ਪਿਸਤਲ ਦੀ ਰਿਕਵਰੀ ਹੋਈ ਹੈ ਜਿਹੜੀ ਕਿ ਨਾਨ ਲਾਇਸੈਂਸਡ ਹੈ ਤੇ ਦੇਸੀ ਪਿਸਤਲ ਹੈ ਉਮਰ ਇਹਨਾਂ ਦੀ ਬੇਸਿਕਲੀ 27-28 ਸਾਲ ਦੇ ਲਾਗੇ ਤੱਕ ਉਮਰ ਹੈਗੀ ਹੈ ਤੇ ਜਿਹੜੇ ਅਕਿਊਜ਼ ਨੇ ਨੇ ਤੇ ਕੋਈ ਪਰਚਾ ਨਹੀਂ ਹੈਗਾ ਜਿਹੜਾ ਡਿਸੀਜ਼ਡ ਹੈ ਉਹਦੇ ਤੇ ਕੋਈ ਸਨੇਚਿੰਗ ਦੇ ਪਰਚੇ ਤੇ ਇਹਦੇ ਆਪਣਾ 307 ਦਾ ਵੀ ਪਰਚਾ 2019 ਦਾ ਚੱਲ ਰਿਆ ਸੀਗਾ ਤੇ ਇਹਨਾਂ ਦੀ ਮਾਣੀ ਮੋਟੀ ਲਗ ਡਾਟ ਆਪਸ ਵਿੱਚ ਸੀਗੀ ਪਰ ਜਦੋਂ ਹਰਸ਼ਵੀਰ ਨਾਲ ਲੜਾਈ ਹੋਈ ਇਹਦੀ ਅਰਨਬ ਦੀ ਉਸ ਤੋਂ ਬਾਅਦ ਥੋੜੇ ਜ਼ਿਆਦਾ ਐਕਟਿਵੇਟ ਹੋ ਗਏ ਬਬਲੂ ਆਣੀ ਤੇ ਉਹ ਇਹਨਾਂ ਨੇ ਅਟੈਕ ਕੀਤਾ ਤੇ ਗੋਲੀ ਮਾਰ ਕੇ ਇਹਦਾ ਕਤਲ ਕੀਤਾ ਤੇ ਹੋਰ ਵੀ 6-7 ਲੋਕ ਹੈਗੇ ਆ ਜਿਨੇ ਪਨਾਹ ਵੀ ਦਿੱਤੀ ਹੈ ਤੇ ਬਾਕੀ ਵੀ 6 ਲੋਕ ਹੈਗੇ ਆ ਜਿਹੜੇ ਹੋਰ ਵੀ ਇਨਵੋਲਡ ਸਿਗੇ ਤੇ ਜਿਵੇਂ ਸਾਨੂੰ ਅਸੀਂ ਉਹਨਾਂ ਲਈ ਵੀ ਉਹਨਾਂ ਨੂੰ ਫ੍ਰੈਂਡਲੀ ਵੀ ਟੀਮ ਤੋਂ ਬਣਾਈ ਹੈ ਤੇ ਜਿਵੇਂ ਪਤਾ ਚੱਲੂਗਾ ਉਹ ਗਈ ਅਸੀਂ ਜਿਵੇਂ ਫੜੇ ਜਾਂਗੇ ਉਵੇਂ ਅਸੀਂ ਤੁਹਾਡੇ ਕੋਲ ਪਹੁੰਚਾਂਗੇ ਕਿ ਕਿਹੜੀ ਪਾਗੀ ਗੋਲੀ ਮਾਰੀ ਗਈ ਹੈ ਹਾਂਜੀ ਇਹਨਾਂ ਦਾ ਕਾਰਨ ਇਹ ਲੜਾਈ ਸੀ ਜਿਹੜੀ ਹਰਸ਼ਵੀਰ ਤੇ ਇਹਦੀ ਲੱਭੀ ਹੋਈ ਸੀਗੀ ਦੇਖੋ ਜੇ ਇਹਨਾਂ ਲਈ ਝਗੜਾ ਸੀ ਤੇ ਇਸ ਜਿਵੇਂ ਕਰਦੇ ਕਿਤੇ ਦਾ ਹਾਲੇ ਕੁਝ ਅਸਾਮਣੇ ਨਹੀਂ ਆਇਆ ਪਰ ਇਹਨਾਂ ਦੀ ਲੜਾਈ ਝਗੜਾ ਵਿੱਚ ਵਿੱਚ ਮੇਨ ਲੜਾਈ ਐਸੀ ਹੀ ਪਰ ਵਿੱਚ ਵਿੱਚ ਵੀ ਇਹਨਾਂ ਦੀ ਨੋਕਜੋਕ ਚਲਦੀ ਰਹਿੰਦੀ ਸੀ ਇਹਨਾਂ ਦੇ ਜਿਵੇਂ ਗਰੁੱਪਸ ਬਣੇ ਹੁੰਦੇ ਆ ਆਪਣਾ ਮਲੇਚ ਪੰਜ ਸੱਤ ਜਣੇ ਇੱਕ ਇੱਕ ਗਰੁੱਪ ਇੱਕ ਮੰਦੇ ਦੇ ਪਾਸੇ ਅੰਦੇ ਪੰਜ ਸੱਤ ਜਣੇ ਦੂਸਰੇ ਬੰਦੇ ਦੇ ਪਾਸੇ ਹੁੰਦੇ ਆ ਐਵੇਂ ਮਾੜੀ ਮੋਟੀ ਲੜਾਈ ਜਿਵੇਂ ਗਲੀ ਮੱਲੇਾਂ ਚਲਦੀ ਹੈ